ਇਸ ਵੇਲੇ ਦੀ ਵੱਡੀ ਖਬਰ ਸ਼੍ਰੀ ਦਰਬਾਰ ਸਾਹਿਬ ਤੋਂ ਸਾਹਮਣੇ ਆ ਰਹੀ ਹੈ ਜਿੱਥੇ ਅੱਜ ਸੰਯੁਕਤ ਰਾਜ ਅਮਰੀਕਾ ਦੇ ਐਮਬੈਸਡਰ ਐਰਿਕ ਐਮ ਗਾਰਸੀਟੀ ਅੱਜ ਆਪਣੀ ਪਤਨੀ ਐਮੀ ਵੈਕਲੈਂਡ ਸਮੇਤ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਵਿਖੇ ਪਹੁੰਚੇ ਨੇ ਜਿੱਥੇ ਉਹ ਸ਼੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਏ ਨੇ ਇਸ ਦੌਰਾਨ ਐਮਬੈਸਡਰ ਗਾਰਸੀਟੀ ਨੇ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਵਿਖੇ ਗੁਰਬਾਣੀ ਕੀਰਤਨ ਸਰਵਣ ਕੀਤਾ ਉੱਥੇ ਹੀ ਉਹ ਲੰਗਰ ਸ਼੍ਰੀ ਗੁਰੂ ਰਾਮਦਾਸ ਜੀ ਵਿਖੇ ਵੀ ਗਏ ਨੇ ਜਿੱਥੇ ਉਹਨਾਂ ਨੇ ਲੰਗਰ ਦੇ ਵਿੱਚ ਸੇਵਾ ਕੀਤੀ ਹੈ ਇਸ ਮੌਕੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਨੇ ਐਮਬੈਸਟਰ ਗਰ ਸੇਟੀ ਹੋਰਾਂ ਦਾ ਅਤੇ ਉਹਨਾਂ ਦੇ ਪਰਿਵਾਰ ਮੈਂਬਰਾਂ ਦਾ ਸਨਮਾਨ ਕੀਤਾ ਹੈ ਆਓ ਹੁਣ ਤੁਹਾਨੂੰ ਸੁਣਾ ਦਿੰਦੇ ਹਾਂ ਕਿ ਐਮਬੈਸਟਰ ਗਰ ਸੇਟੀ ਹੋਰਾਂ ਦਾ ਸਿੱਖਾਂ ਬਾਰੇ ਅਤੇ ਪੰਜਾਬ ਦੇ ਬਾਰੇ ਕੀ ਕਹਿਣਾ ਹੈ ਮਦਰ ਐਂਡ ਫਾਦਰ ਕੇਮ ਹਿਅਰ ਟੂ ਦ ਗੋਲਡਨ ਟੈਂਪਲ ਵੈਨ ਦੇ ਵਰ ਜਸਟ ਮੈਰੀਡ ਇਨ देयर 20ਸ ਐਂਡ ਐਜ਼ ਅ ਚਾਈਲਡ ਦੇ ਟੋਲਡ ਮੀ ਸਟੋਰੀਜ਼ ਆਫ ਕਮਿੰਗ ਟੂ ਦਿਸ ਬਿਊਟੀਫੁਲ ਪਲੇਸ ਅ ਪਲੇਸ ਵੇਅਰ ਨਾਟ ਓਨਲੀ ਯੂ ਕੁਡ ਫੀਲ It's beauty, but you could see its beauty. And it's been a dream of mine to come to the Golden Temple ever since I was a little boy. Today, that dream came true. And I want to thank Mr. President and the hosts that I've had here who welcomed me not just as a friend of the Sikh community, of the Punjabi community, but just as a friend of humanity and who showed me that this place isn't just a sacred spot because of what it uh, represents, not just because of the history of the past but the way that it makes service and beauty come alive now um, i was happy to wash some dishes alongside my brothers uh, to be able to see the kitchen which feeds so many people and most of all to feel inside the inner sanctum with the beautiful music or what the spirit of this place is all about and it makes me want to redouble my efforts to bring peace into this world and to bring prosperity for everybody. So, Dhanavad, thank you so much yes, sir, for the opportunity. The only one question, that what is the opinion, uh, your opinion about the contribution of Sikhs in your uh, country? You know, I come from California, which is uh, maybe a part of, of uh, so many Sikh families' history. In fact, the very first member of the United States Congress to be elected um, was elected from California in 1953, a Sikh immigrant who came to Southern California, where I'm from. I grew up going to the Gurdwara with my father. I've always had a very close relationship with the Sikh community. And to me, to see, to come here to the heart, the living, breathing heart of the Sikh religion, uh, is a dream come true. And for me, I think it represents the peace that we've always brought between the United States, the Sikh people, the Sikh religion, and the Sikh message that everybody is our brother and sister. Thank, thank, you, thank you so you. much. Thank you so much United States Mr. Eric M. ਨਮਸਕਾਰ ਕਰਨ ਆਏ ਸੀ ਉਹਨਾਂ ਨੇ ਕੁਝ ਸਮਾਂ ਲੰਗਰ ਦੇ ਵਿੱਚ ਵੀ ਬਤਾਇਆ ਔਰ ਝੂਠੇ ਭਾਂਡੇ ਵੀ ਉਹ ਵੀ ਮਾਂਜੇ ਨਾਲ ਸਤਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਨਮਸਕਾਰ ਕਰਕੇ ਇੱਥੇ ਅਸੀਂ ਉਹਨਾਂ ਦਾ ਮਾਨ ਸਨਮਾਨ ਵੀ ਕੀਤਾ ਜਿਹੜੀ ਸਭ ਤੋਂ ਵੱਡੀ ਗੱਲ ਸੀ ਇਹ ਉਹਨਾਂ ਨੇ ਡਿਸਕਸ ਕਰਦੇ ਸੀ ਉਹ 1973 ਵਿੱਚ ਜਨਮੇ ਆ ਔਰ ਕੈਲੀਫੋਰਨੀਆ ਜਿਹੜਾ ਸਿੱਖ ਮੈਜੋਰਟੀ ਡੋਮਿਨੇਟਿਡ ਸਟੇਟ ਆ ਉਹ ਉੱਥੇ ਤੇ ਜੰਪ ਪੜਿਆ ਤੇ ਮੈਨੂੰ ਇਹ ਵੀ ਦੱਸਿਆ ਉਹਨਾਂ ਨੇ ਕਿ ਮੇਰੇ ਮਾਤਾ ਪਿਤਾ 1963 ਦੇ ਵਿੱਚ ਗੋਲਡਨ ਟੈਂਪਲ ਆਏ ਸੀ ਸੋ ਮੈਂ ਉਹਨਾਂ ਕੋਲੋਂ ਛੋਟਾ ਹੁੰਦਾ ਗੋਲਡਨ ਟੈਂਪਲ ਦੀ ਸਾਰੀ ਮਹਿਮਾ ਸੁਣਦਾ ਰਿਹਾ ਤੇ ਅੱਜ ਮੈਨੂੰ ਮੌਕਾ ਮਿਲਿਆ ਉਹ 10 ਸਾਲ ਉਸੇ ਕਾਉਂਸਲਰ ਰਹੇ ਫਿਰ ਉਹ 10 ਸਾਲ ਅਚੀਵਨਟ ਰਹੇ ਕੈਲੀਫੋਰਨੀਆ ਦੇ ਤੇ ਮੇਰੇ ਨਾਲ ਉਹ ਛੇਰੇ ਵੀ ਕਰਦੇ ਸੀ ਕਿ ਇਹ ਜਿਹੜਾ ਕੈਲੀਫੋਰਨੀਆ ਉੱਥੇ ਮੇਰਾ ਸਿੱਖਾ ਨਾ ਬਹੁਤ ਲੰਬਾ ਬਾਸਤਾ ਤੇ ਮੈਂ ਗੁਰਦੁਆਰੇ ਚ ਅਕਸਰੇ ਉੱਤੇ ਜਾਂਦਾ। ਭਾਵੇਂ ਉਹ ਮਾਰਚ ਜਿੱਥੇ ਹੋਏ ਸੀਗੇ ਪਰ ਚੰਗੇ ਖੁੱਲੇ ਮਾਹੌਲ ਦੇ ਵਿੱਚ ਚ ਗੱਲ ਹੋਈ ਨਾਲ ਉਹਨਾਂ ਦੀ ਧਰਮਸ ਪਤਨੀ ਔਰ ਇੱਕ ਉਹਨਾਂ ਦਾ ਕਜਨ ਆਇਆ ਸੀ। ਔਰ ਚੰਗੇ ਮਾਹੌਲ ਦੇ ਵਿੱਚ ਨਮਸਕਾਰ ਕਰਕੇ ਉਹ ਇੱਥੇ ਗੁਰਦੁਆਰੇ ਉੱਤੇ ਇੱਥੇ ਉਹਨਾਂ ਦਾ ਮਾਨ ਸਰਕਾਰ ਵੀ ਕੀਤਾ। ਉਹ ਹੁਣ ਬਿਦਾਇਗੀ ਲੱਕ ਕਰੇ ਇਸ ਤੋਂ ਪਹਿਲਾਂ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਨੇ ਇੰਵੈਸਟਰ ਗਾਰ ਸੇਟੀ ਹੋਰਾਂ ਦੇ ਨਾਲ ਮੁਲਾਕਾਤ ਦੌਰਾਨ ਵੱਖ-ਵੱਖ ਵਿਸ਼ਿਆਂ ਅਤੇ ਮਸਲਿਆਂ ਬਾਬਤ ਚਰਚਾ ਕੀਤੀ ਹੈ ਐਡਵੋਕੇਟ ਧਾਮੀ ਹੋਰਾਂ ਨੇ ਕਿਹਾ ਕਿ ਅਮਰੀਕਾ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸਿੱਖ ਅਤੇ ਪੰਜਾਬੀ ਭਾਈਚਾਰਾ ਵੱਸਦਾ ਹੈ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਅਮਰੀਕਾ ਲਈ ਸਿੱਧੀ ਉਡਾਣ ਨਾ ਹੋਣ ਕਾਰਨ ਅੰਮ੍ਰਿਤਸਰ ਆਉਣ ਵਾਲੇ ਯਾਤਰੀਆਂ ਨੂੰ ਵੱਡੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਉਹਨਾਂ ਨੇ ਇੰਵੈਸਟਰ ਗਾਰ ਸੇਟੀ ਨੂੰ ਕਿਹਾ ਕਿ ਲੰਮੇ ਸਮੇਂ ਤੋਂ ਕੀਤੀ ਜਾ ਰਹੀ ਮੰਗ ਅਨੁਸਾਰ ਸ਼੍ਰੀ ਗੁਰੂ ਰਾਮਦਾਸ ਜੀ ਅੰਤਰਰਾਸ਼ਟਰੀ ਹਵਾਈ ਅੱਡੇ ਤੋਂ ਅਮਰੀਕਾ ਲਈ ਸਿੱਧੀਆਂ ਉਡਾਣਾਂ ਸ਼ੁਰੂ ਕਰਨ ਲਈ ਉਚੇਚੇ ਯਤਨ ਕੀਤੇ ਜਾਣ। ਹਕੀਕੀ ਟੀਵੀ ਪੰਜਾਬੀ ਲਈ ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।